ਹਰ ਉਮਰ ਦੇ ਵਿਦਿਆਰਥੀਆਂ ਲਈ, ਬਜ਼ੁਰਗਾਂ ਲਈ ਸਾਡੇ ਕੋਲ ਪੰਜ ਭਾਗ ਨੇ। ਹਰ ਉਮਰ ਦੇ ਵਿਅਕਤੀ ਲਈ ਇਹ ਪੇਪਰ ਹੈ। ਜਦੋਂ ਪੇਪਰ ਚੈੱਕ ਕਰ ਲਿਆ ਜਾਂਦਾ, ਫਿਰ ਅਗਲੇ ਬੈਂਚ 'ਤੇ ਔਰਲ ਟੈਸਟ ਲਿਆ ਜਾਂਦਾ ਤਾਂ ਕਿ ਬੱਚੇ ਨੇ ਚੀਟਿੰਗ ਕਰਕੇ ਤਾਂ ਨਹੀਂ ਪੇਪਰ ਕੀਤਾ। ਕਿ ਔਰਲ ਟੈਸਟਿੰਗ ਜੇ ਪਾਸ ਕਰਦੇ ਨੇ, ਫਿਰ ਇਹਨਾਂ ਨੂੰ ਉਸ ਤੋਂ ਨੈਕਸਟ ਬੈਂਚ 'ਤੇ ਅਵਾਰਡਸ ਦਿੱਤੇ ਜਾਣਗੇ ਏਜ ਦੇ ਅਕੋਰਡਿੰਗ।
ਕੀ ਬਾਤ! ਅੱਛਾ, ਤੁਸੀਂ ਉੱਤਰ ਸਾਰੇ ਸਹੀ ਦਿੱਤੇ ਹੈ ਫਿਰ, ਤੇ ਆ ਤੁਹਾਨੂੰ ਅਵਾਰਡ ਦਿੱਤਾ ਗਿਆ ਇਹਨਾਂ ਦੇ ਵੱਲੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਰਹੰਦ ਦੀ ਇੱਟ ਨਾਲ ਇੱਟ ਕਿਹਨੇ ਖੜਕਾਈ ਸੀਗੀ?
ਸਰਹੰਦ ਦੀ ਇੱਟ ਨਾਲ ਇੱਟ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖੜਕਾਈ ਸੀ।
ਬੱਚੇ ਆ ਰਹੇ ਨੇ, ਕੀ ਲੱਗਦਾ ਕਿ ਚੇਂਜ ਆ ਰਿਹਾ ਹੈ ਜਨਰੇਸ਼ਨ ਦੇ ਵਿੱਚ? ਇਤਿਹਾਸ ਤੋਂ ਜਾਣੂ ਨੇ ਬੱਚੇ?
ਹਾਂਜੀ, ਬਹੁਤ ਫਰਕ ਅੱਗੇ ਨਾਲੋਂ। ਜਿਵੇਂ ਆਪਾਂ ਸਾਡਾ ਤਾਂ ਮੁੱਖ ਵਿਚਾਰ ਇਹੀ ਬੱਚੇ ਨੂੰ ਸਿੱਖਿਆ ਮਤਲਬ ਦੇਈਏ। ਜਿਵੇਂ ਛੋਟੇ ਬੱਚੇ ਨੂੰ ਆਪਾਂ ਨੋਟਬੁੱਕ ਦਿੰਦੇ ਹਾਂ, ਇੱਕ ਆਪਾਂ ਪੰਜਾਬੀ ਮਾਂ ਬੋਲੀ ਬੱਚਿਆਂ ਨੂੰ ਮਤਲਬ ਦੂਰ ਨਾ ਰੱਖੀਏ, ਉਹਨਾਂ ਨੂੰ ਇਹੀ ਸਮਝਾਉਂਦੇ ਹਾਂ।
ਜੀ, ਇਸ ਲੇਟ ਦਿੰਦੇ ਹੋ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ, ਮੈਂ ਪ੍ਰਵਿੰਦਰ ਸਿੰਘ। ਮੇਰੇ ਹੱਥ ਦੇ ਵਿੱਚ ਇੱਕ ਫਾਰਮ ਹੈ। ਇਹ ਕੋਈ ਆਮ ਫਾਰਮ ਨਹੀਂ ਹੈ, ਬਲਕਿ ਇੱਕ ਸੇਵਾ ਦੇ ਨਾਮ ਦੇ ਉੱਤੇ ਫਾਰਮ ਕੱਢਿਆ ਗਿਆ ਹੈ। ਮੇਰੇ ਪਿੱਛੇ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਬੈਠੀਆਂ ਹੋਈਆਂ ਨੇ। ਇਸ ਫਾਰਮ ਦੇ ਵਿੱਚ ਸਿੱਖੀ ਨੂੰ ਲੈ ਕੇ ਸਵਾਲ ਪੁੱਛੇ ਗਏ ਨੇ। ਇਹ ਦੱਸਿਆ ਜਾਂਦਾ ਹੈ ਕਿ ਸਿੱਖੀ ਨਾਲ ਜੋੜਨ ਦੇ ਲਈ ਇੱਕ ਉਪਰਾਲਾ ਹੈ। ਇਹ ਗੱਲਬਾਤ ਕਰਦੇ ਹਾਂ ਭੈਣਾਂ ਨਾਲ, ਇੱਥੇ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਇਹ ਫਾਰਮ ਕਿਸ ਚੀਜ਼ ਦਾ, ਇਸ ਬਾਰੇ ਜ਼ਰੂਰ ਜਾਣਕਾਰੀ ਦਿਓਗੇ?
ਸਰ, ਇਹ ਸਿੱਖੀ ਇਤਿਹਾਸ ਬਾਰੇ ਆਪਣੇ ਵੀ ਛੋਟੇ ਬੱਚਿਆਂ ਨੂੰ ਪਤਾ ਲੱਗ ਜੇ ਵੀ ਮਤਲਬ ਸਿੱਖੀ ਇਤਿਹਾਸ ਵਿੱਚ ਕੀ ਕੀ ਮਤਲਬ ਦਿੱਤਾ ਹੋਇਆ ਗਾ, ਤੇ ਵੱਡਿਆਂ ਨੂੰ ਵੀ ਪਤਾ ਲੱਗੇ ਵੀ।
ਹੂੰ ਇਹਦੇ 'ਚ ਕੀ ਕੀ ਹੁੰਦਾ ਹੈ? ਇਹ ਪ੍ਰਸ਼ਨ ਦਿੱਤਾ ਹੋਇਆ ਹੈ।
ਹਾਂਜੀ, ਇਹ ਦਿੱਤਾ ਹੋਇਆ ਕਿਸ ਸਿੱਖ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ? ਭਾਈ,
ਅੱਛਾ, ਫਿਰ ਉੱਤਰ ਬੱਚੇ ਭਰਦੇ ਨੇ ਫਾਰਮ ਹੈ।
ਹਾਂਜੀ, ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ।
ਅੱਛਾ, ਇਹ ਕਿੰਨੇ ਕੁਐਸਚਨ ਹੁੰਦੇ ਨੇ ਜੀ ਇੱਕ ਦੇ ਵਿੱਚ?
ਇੱਕ ਭਾਗ ਵਿੱਚ ਦਸ ਕੁਐਸਚਨ ਹੋਣਗੇ ਜੀ, ਤੇ ਮਤਲਬ ਹਾਂਜੀ।
ਇਹ ਇਹ ਇਹਦਾ ਕੋਈ ਇਨਾਮ ਵੀ ਕੱਢਿਆ ਜਾਂਦਾ
ਹਾਂਜੀ, ਪ੍ਰਾਈਜ਼ ਵੀ ਦਿੱਤਾ ਜਾਊਗਾ ਜੀ।
ਜੀ ਜਿਹਦੇ ਨੰਬਰ ਵਧੀਆ ਆਉਂਦੇ ਨੇ? ਹੈ, ਫ੍ਰੀ ਸੇਵਾ ਇਹ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ।
ਹਰ ਬੱਚੇ ਨੂੰ ਇਨਾਮ ਮਿਲਦਾ ਜੀ। ਇਹਦੇ 'ਚ ਕੁਝ ਇਤਿਹਾਸਿਕ ਭਾਗ ਵਾਈਜ਼ ਅਸੀਂ ਵੰਡੇ ਹੋਏ ਆ ਪੇਪਰ।
ਠੀਕ ਹੈ ਜੀ।
ਹਰ ਉਮਰ ਦੇ ਵਿਦਿਆਰਥੀਆਂ ਲਈ, ਬਜ਼ੁਰਗਾਂ ਲਈ ਸਾਡੇ ਕੋਲ ਪੰਜ ਭਾਗ ਨੇ।
ਹੂੰ
ਹਰ ਉਮਰ ਦੇ ਵਿਅਕਤੀ ਲਈ ਇਹ ਪੇਪਰ ਹੈ। ਹਰ ਬੱਚਾ ਇਹ ਪੇਪਰ ਅਟੈਂਪਟ ਕਰ ਰਿਹਾ ਅਤੇ ਹਰ ਇੱਕ ਬੱਚੇ ਨੂੰ ਜੋ ਅਟੈਂਪਟ ਕਰਦਾ, ਚਾਹੇ ਉਹਦੇ ਪ੍ਰਸ਼ਨ ਸਹੀ ਨੇ ਚਾਹੇ ਗਲਤ ਨੇ। ਇਹ ਸਾਡੇ ਚੈਕਿੰਗ ਹੋ ਰਹੀ ਹੈ ਪੇਪਰ ਦੀ।
ਅੱਛਾ
ਫਿਰ ਜਦੋਂ ਪੇਪਰ ਚੈੱਕ ਕਰ ਲਿਆ ਜਾਂਦਾ, ਫਿਰ ਅਗਲੇ ਬੈਂਚ 'ਤੇ ਔਰਲ ਟੈਸਟ ਲਿਆ ਜਾਂਦਾ ਤਾਂ ਕਿ ਬੱਚੇ ਨੇ ਚੀਟਿੰਗ ਕਰਕੇ ਤਾਂ ਨਹੀਂ ਪੇਪਰ ਕੀਤਾ। ਅਤੇ ਫਿਰ ਜੋ ਚੀਜ਼ਾਂ ਉਹਨਾਂ ਦੀਆਂ ਕੁ
ਅੱਛਾ ਅੱਛਾ ਇੱਥੋਂ ਪਹਿਲਾਂ ਫਾਰਮ ਫਿਲ ਕੀਤਾ ਜਾਂਦਾ ਹੈ।
ਹਾਂਜੀ, ਇੱਥੋਂ ਫਿਲ ਇੱਥੋਂ ਕੁਐਸਚਨ ਪੇਪਰ ਬੱਚੇ ਨੂੰ ਅਲੋਟ ਕੀਤਾ ਜਾਂਦਾ, ਉਹਨਾਂ ਦਾ ਨਾਮ ਸਭ ਡੇਟਾ ਫਿਲ ਕੀਤਾ ਜਾਂਦਾ।
ਫਿਲ ਹਾਂ,
ਨੈਕਸਟ ਬੈਂਚ 'ਤੇ ਪੇਪਰ ਚੈੱਕ ਹੋ ਰਹੇ ਨੇ ਜੀ।
ਇੱਧਰ ਦਿਖਾਓ ਜੀ, ਆਹ ਪੇਪਰ ਚੈੱਕ ਵੀ ਹੋ ਰਹੇ ਨੇ ਜਿਹੜੇ ਬੱਚਿਆਂ ਨੇ ਫਿਲ ਕੀਤਾ ਹੈ। ਆਹ ਦਿਖਾਓ ਬੱਚੇ, ਇਹ ਤੁਸੀਂ ਫਿਲ ਕੀਤਾ?
ਹਾਂਜੀ।
ਅੱਛਾ, ਇਹ ਫਾਰਮ ਉਧਰੋਂ ਲਿਆ ਸੀ ਤੁਸੀਂ ਹੈਂ?
ਹਾਂਜੀ।
ਤੇ ਹੁਣ ਕੀ ਕਰਵਾ ਰਹੇ ਹੋ, ਚੈੱਕ ਕਰਵਾਇਆ?
ਹਾਂਜੀ।
ਹਾਂਜੀ, ਹੁਣ ਇਹਨਾਂ ਦੀ ਔਰਲ ਟੈਸਟਿੰਗ ਹੋਏਗੀ ਅਗਲੇ ਕਾਲਮ 'ਚ ਜਾ ਕੇ। ਔਰਲ ਟੈਸਟਿੰਗ ਜੇ ਪਾਸ ਕਰਦੇ ਨੇ, ਫਿਰ ਇਹਨਾਂ ਨੂੰ ਉਸ ਤੋਂ ਨੈਕਸਟ ਬੈਂਚ ਤੇ ਅਵਾਰਡਸ ਦਿੱਤੇ ਜਾਣਗੇ ਏਜ ਦੇ ਅਕੋਰਡਿੰਗ।
ਕੀ ਬਾਤ ਹੈ।
ਜਿਨ੍ਹਾਂ ਦੇ ਥੋੜੇ ਸਹੀ ਮਤਲਬ ਆਨਸਰਸ ਹੋਣਗੇ, ਉਹਨਾਂ ਨੂੰ ਛੋਟੇ ਇਨਾਮ, ਤੇ ਜਿਹੜੇ ਸੂਝਵਾਨ ਨੇ, ਜਿਹੜੇ ਲੱਗਦਾ ਹੈ ਕਿ ਅੱਗੇ ਜਾ ਕੇ ਕੁਝ ਕਰ ਸਕਦੇ ਨੇ, ਉਹਨਾਂ ਨੂੰ ਉਸ ਉਮਰ ਉਸ ਅਕੋਰਡਿੰਗ ਇਨਾਮ ਦਿੱਤੇ ਜਾਣਗੇ।
ਠੀਕ ਹੈ। ਇਹ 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 ਇਧਰ, ਹਾਂ, ਇਧਰ ਚੈਕਿੰਗ ਹੋ ਰਹੀ ਹੈ।
ਆਓ ਤੁਹਾਨੂੰ। ਹਾਂਜੀ, ਇੱਧਰ ਚੈਕਿੰਗ ਹੋ ਰਹੀ ਹੈ ਜੀ।
ਜਿਹੜੇ ਆਨਸਰਸ ਦਿੱਤੇ ਨੇ, ਕੁਐਸਚਨ ਜਿਹੜੇ ਕਹਿ ਸਕਦੇ ਹੋ, ਉੱਤਰ, ਪੰਜਾਬੀ ਚ ਆਪਾਂ ਕਹੀਏ ਉੱਤਰ ਦਿੱਤੇ ਨੇ ਜਿਹੜੇ ਵਿਦਿਆਰਥੀਆਂ ਨੇ, ਉਹ ਚੈੱਕ ਹੋ ਰਹੇ ਨੇ।
ਹਾਂਜੀ
ਟੀਚਰਸ ਬੈਠੇ ਨੇ ਇਹਨਾਂ ਦੇ। ਇਹ ਸਪੈਸ਼ਲ ਮੁਕਤਸਰ ਸਾਹਿਬ ਤੋਂ ਨੇ ਸਾਰੇ?
ਹਾਂਜੀ ਹਾਂਜੀ ਵਿਕਾਸ ਫਾਊਂਡੇਸ਼ਨ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ ਅਸੀਂ।
ਠੀਕ ਹੈ, ਅੱਗੇ ਦਿਖਾਓ।
ਹਾਂਜੀ, ਆਹ ਵੀਰ ਜੀ ਚੈੱਕ ਕਰ ਰਹੇ ਨੇ ਜੀ ਪੇਪਰ।
ਅੱਛਾ, ਇਹ ਵੀ ਚੈੱਕ ਕਰ ਰਹੇ ਨੇ।
ਹਾਂਜੀ ਹਾਂਜੀ ਇਹ ਇਹ ਔਰਲ ਟੈਸਟ ਸੈਕਸ਼ਨ ਹੈ ਸਾਰਾ।
ਇਹ ਓਰਲ ਟੈਸਟ ਸੈਕਸ਼ਨ ਹੈ।
ਇਹ ਵੀਰ ਜੀ ਚੈੱਕ ਕਰ ਰਹੇ ਨੇ ਐਗਜ਼ਾਮਸ, ਨਾਲ ਹੀ ਇਨਾਮ ਵੰਡ ਅ, ਅਸੀਂ ਕਰ ਰਹੇ ਹਾਂ। ਹਾਂਜੀ, ਇੱਕ ਮਿੰਟ ਉੱਧਰ ਦੇਖਿਓ।
ਦੇਖਿਓ ਜੀ, ਠੀਕ ਹੈ।
ਆ ਦੇਖੋ ਜੀ ਇੱਧਰ ਵੀਰ ਜੀ, ਇਹ ਦੇਖੋ ਇੱਧਰ, ਆਹ ਇਹਨਾਂ ਨੂੰ ਇਹ ਦੇਖੋ।
ਆ ਇਨਾਮ ਦਿੱਤਾ। ਅੱਛਾ, ਤੁਸੀਂ ਉੱਤਰ ਸਾਰੇ ਸਹੀ ਦਿੱਤੇ ਹੈ ਫਿਰ, ਤੇ ਆ ਤੁਹਾਨੂੰ ਅਵਾਰਡ ਦਿੱਤਾ ਗਿਆ ਇਹਨਾਂ ਦੇ ਵੱਲੋਂ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਉੱਥੋਂ ਫਾਰਮ ਭਰਿਆ ਤੁਸੀਂ ਤੇ ਉਹ ਅ- ਉੱਤਰ ਦਿੱਤੇ, ਫਿਰ ਚੈੱਕ ਹੋਇਆ, ਇੱਥੇ ਆ ਕੇ ਤੁਹਾਡੇ ਤੋਂ ਪੁੱਛਿਆ ਗਿਆ, ਓਰਲ ਟੈਸਟ ਹੋਇਆ ਹੈ, ਤੇ ਉਹ ਚੋਂ ਵੀ ਪਾਸ ਹੋ ਗਏ ਤਾਂ ਤੁਹਾਨੂੰ ਇਹ ਦਿੱਤਾ ਗਿਆ।
ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਉਹ 'ਚੋਂ ਹੀ ਪਾਸ ਇਹ ਇਨਾਮ ਮਿਲਿਆ ਜੀ।
ਕਿਵੇਂ ਦੇਖਦੇ ਹੋ ਉਪਰਾਲਾ?
ਬਹੁਤ ਵਧੀਆ ਲੱਗਿਆ ਜੀ ਸਾਨੂੰ। ਸਿੱਖੀ ਦੇ ਵਿੱਚ ਬਹੁਤ ਵਧੀਆ ਲੱਗਦਾ, ਇੱਕਣੇ ਹੋਣਾ ਚਾਹੀਦਾ ਸਿੱਖੀ ਧਰਮ ਦੇ ਵਿੱਚ, ਤਾਂ ਹੀ ਮਤਲਬ ਅੱਗੇ ਬੱਚੇ, ਛੋਟੇ ਜਿਹੜੇ ਬੱਚੇ ਆ, ਅੱਗੇ ਆਉਣਗੇ, ਨਵੀਂ ਜਨਰੇਸ਼ਨ ਨੂੰ ਪਤਾ ਲੱਗੂਗਾ ਕੀ ਸੱਭਿਆਚਾਰ ਆਪਣਾ, ਕੀ ਵਾਹਿਗੁਰੂ ਦੀ ਕਿਰਪਾ ਨਾਲ ਉਰੇ ਆਪਾਂ ਕਾਹਦੇ ਵਾਸਤੇ ਆਉਂਦੇ ਆ, ਕਿਸ ਜਗ੍ਹਾ ਲਈ ਧਰਤੀ ਤੇ ਸ਼ਹੀਦਾਂ ਸ਼ਹੀਦਾਂ ਦੀ ਧਰਤੀ ਹੈ ਇਹ, ਇੱਥੇ ਆਉਣਾ ਚਾਹੀਦਾ ਜੀ।
ਹਾਂ ਹੂੰ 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 ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਇਹ ਦੇਖੋ ਤੁਸੀਂ, ਓਰਲ ਟੈਸਟ ਹੋ ਰਿਹਾ ਹੈ ਉਧਰ। ਜਿਹੜਾ ਬੱਚੇ ਨੇ ਆਨਸਰਸ ਦਿੱਤੇ ਨੇ, ਉਹਨਾਂ ਦਾ ਓਰਲ ਟੈਸਟ ਲੈ ਰਹੇ ਨੇ ਮੈਡਮ। ਭੈਣ ਜੀ ਟੈਸਟ ਲੈਣਗੇ, ਬੱਚਾ ਨਾਲ ਨਾਲ ਦੱਸੂਗਾ ਵੀ ਮੈਂ ਆਹ ਫਿਲ ਕੀਤਾ ਹੈ। ਜੇ ਉਹ ਪਾਸ ਹੋ ਜਾਂਦਾ ਤਾਂ ਇਹਨੂੰ ਅਵਾਰਡ ਦਿੱਤਾ ਜਾਊਗਾ, ਪ੍ਰਾਈਜ਼ ਦਿੱਤਾ ਜਾਊਗਾ।
ਸਰਹੰਦ ਦੀ ਇੱਟ ਨਾਲ ਇੱਟ ਕਿਹਨੇ ਖੜਕਾਈ ਸੀਗੀ?
ਸਰਹੰਦ ਦੀ ਇੱਟ ਨਾਲ ਇੱਟ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖੜਕਾਈ ਸੀ।
ਨੌਵੇਂ ਪਾਤਸ਼ਾਹੀ ਜਿਹੜੀ ਹੈ,
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਉਹਨਾਂ ਦੇ ਪੋਤਰਿਆਂ ਦੇ ਨਾਮ ਦੱਸੋ।
ਗੁਰੂ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ।
ਚਾਰ ਬੱਚੇ, ਚਾਰ।
ਬ- ਬਾਬਾ ਜੁਝਾਰ ਸਿੰਘ ਜੀ ਅਤੇ ਬਾਬਾ ਅਜੀਤ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਮੈਡਮ
ਤੇ ਦਾਦੀ ਦੇ ਨਾਮ ਕੀ ਉਹਨਾਂ ਦੀ?
ਮਾਤਾ ਗੁਜਰੀ ਜੀ।
ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਦੁੱਧ ਕਿਹਨੇ ਪਿਲਾਇਆ ਸੀਗਾ?
ਬਾ ਬਾਬਾ ਬਾਬਾ ਮੋਤੀ ਮੋਤੀ ਰਾਮ ਮਹਿਰਾ ਜੀ ਨੇ।
ਮੋਤੀ ਮਹਿਰਾ ਨੇ। ਸੋਨੇ ਦੀਆਂ ਮੋਹਰਾਂ ਵਿਛਾ ਕੇ ਕਿਹਨੇ ਜ਼ਮੀਨ ਖਰੀਦੀ ਸੀ ਉਹਨਾਂ ਸੰਸਕਾਰ ਲਈ? ਹਾਂ, ਠੀਕ ਹੈ।
ਮੈਡਮ, ਬੱਚੇ ਆ ਰਹੇ ਨੇ, ਕੀ ਲੱਗਦਾ ਕਿ ਚੇਂਜ ਆ ਰਿਹਾ ਹੈ ਜਨਰੇਸ਼ਨ ਦੇ ਵਿੱਚ? ਇਤਿਹਾਸ ਤੋਂ ਜਾਣੂ ਨੇ ਬੱਚੇ?
ਹਾਂਜੀ, ਬਹੁਤ ਫਰਕ ਅੱਗੇ ਨਾਲੋਂ। ਜਿਵੇਂ ਆਪਾਂ ਸਾਡਾ ਤਾਂ ਮੁੱਖ ਵਿਚਾਰ ਇਹੀ ਵੀ ਬੱਚੇ ਨੂੰ ਸਿੱਖਿਆ ਮਤਲਬ ਦਈਏ।
ਸਾਡਾ ਮਕਸਦ ਹੀ ਇਹੀ ਹੈ।
ਇਹ ਫ੍ਰੀ ਸੇਵਾ ਸਾਰੀ ਹੈ?
ਹਾਂਜੀ।
ਠੀਕ ਹੈ, ਜਿਹੜਾ ਬੱਚਾ ਟੈਸਟ ਪਾਸ ਕਰ ਲੈਂਦਾ ਹੈ, ਕੀ ਦਿੰਦੇ ਹੋ ਉਹਨੂੰ? ਅਵਾਰਡ
ਜਿਵੇਂ ਛੋਟੇ ਬੱਚੇ ਨੂੰ ਆਪਾਂ ਨੋਟਬੁੱਕ ਦਿੰਦੇ ਹਾਂ, ਇੱਕ ਆਪਾਂ ਪੰਜਾਬੀ ਮਾਂ ਬੋਲੀ ਬੱਚਿਆਂ ਨੂੰ ਮਤਲਬ ਦੂਰ ਨਾ ਰੱਖੀਏ, ਉਹਨਾਂ ਨੂੰ ਇਹੀ ਸਮਝਾਉਂਦੇ ਹਾਂ।
ਜੀ, ਇਸ ਲੇਟ ਦਿੰਦੇ ਹੋ ਹੈ?
ਹਾਂਜੀ।
ਠੀਕ ਹੈ, ਤੇ ਆ ਵੀ ਅੱਗੇ ਤੁਸੀਂ ਹਨਾ ਰੱਖੇ ਹੋਏ ਨੇ ਅਵਾਰਡਸ ਦਿੰਦੇ ਹੋ ਤੁਸੀਂ?
ਹਾਂਜੀ, ਅਸਲ ਹਾਂਜੀ, ਇਹ ਗੱਡੀ ਵਗੈਰਾ, ਮਤਲਬ ਜਿਹੜੇ ਵੀ ਆਪਣੀ ਗੱਡੀ 'ਚ ਬੈਠਦਾ ਉਹ ਸ਼ਬਦ ਪੜ੍ਹ ਸਕਦਾ ਹੈ, ਮੂਲ ਮੰਤਰ ਦਾ ਪਾਠ ਲਿਖਿਆ ਉੱਪਰ।
ਅੱਛਾ, ਇਹ ਇਹ ਏਜ ਏਜ ਵੀ ਰੱਖੀ ਗਈ ਹੈ, ਕਿਸ ਏਜ ਦੇ ਲੋਕ ਨੇ ਜਿਹੜੇ ਪਾਰਟਿਸਿਪੇਟ ਕਰ ਸਕਦੇ ਨੇ?
ਹਾਂਜੀ, ਕਿ ਮਤਲਬ ਏਜ ਅਕੋਰਡਿੰਗ ਵੀ ਦੇਈ ਨੇ ਆਪਾਂ ਸਾਰੇ।
ਹਰ ਉਮਰ ਦੇ ਬੰਦੇ?
ਹਾਂਜੀ।
ਠੀਕ ਹੈ, ਹਰ ਉਮਰ ਦਾ ਬੰਦਾ ਇਸ ਦੇ ਵਿੱਚ ਅ, ਭਾਗ ਲੈ ਰਿਹਾ ਹੈ।
ਹਾਂਜੀ ਹਾਂਜੀ, ਭਾਗ ਲੈ ਰਿਹਾ, ਹਰ ਉਮਰ, ਛੋਟੇ ਬੱਚੇ ਤੋਂ ਲੈ ਕੇ।
ਠੀਕ ਹੈ,
ਸਿਰਫ ਇਹ ਪੇਪਰ ਹੀ ਨਹੀਂ, ਜਿਹੜੇ ਸਾਲ ਦੋ ਸਾਲ ਦੇ ਬੱਚੇ ਹੈ ਉਹਨਾਂ ਨੂੰ ਮੂਲ ਮੰਤਰ ਜਿਨ੍ਹਾਂ ਨੂੰ ਕੰਠ ਹੈ ਜਾਂ ਮਤਲਬ ਚਾਰ ਸਾਹਿਬਜ਼ਾਦਿਆਂ ਦੇ ਨਾਮ ਜਾਂ ਕੋਈ ਵੀ ਗੁਰਬਾਣੀ ਦਾ ਸ਼ਬਦ ਕੰਠ ਹੈ, ਉਹਨਾਂ ਤੋਂ ਸੁਣ ਕੇ ਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਕਿ ਸੁਣੋ।
ਬੁਕੇ। ਠੀਕ ਹੈ, ਸੋ ਆ ਤੁਹਾਨੂੰ ਪ੍ਰਾਈਜ਼ ਮਿਲ ਗਿਆ, ਸਾਰੇ ਟੈਸਟ ਪਾਸ ਹੋ ਗਏ?
ਹਾਂਜੀ। ਹਾਂਜੀ।
ਕਿੰਨੇ ਕੁਐਸਚਨ ਸਹੀ ਹੋ ਗਏ?
ਜੀ, ਮੇਰੇ ਸਾਰੇ ਸਹੀ ਸੀ, ਬਸ ਦੋ ਗਲਤ ਸੀਗੇ।
ਦੋ ਗਲਤ ਹੋ ਗਏ? ਕਿਹੜੇ ਕਿਹੜੇ ਗਲਤ ਹੋ ਗਏ?
ਹਾਂਜੀ। ਜੀ, ਇੱਕ ਬੰਦਾ ਬਹਾਦਰ ਜੀ ਦੇ ਪਹਿਲਾ ਨਾਮ ਕੀ ਸੀਗਾ ਉਹਨਾਂ ਦਾ?
ਹਾਂ,
ਇੱਕ ਜੀ, ਇੱਕ ਯਾਦ ਨਹੀਂ ਜੀ ਮੈਨੂੰ।
ਚਲੋ ਕੋਈ ਗੱਲ ਨਹੀਂ। ਅੱਛਾ, ਕਿਵੇਂ ਲੱਗਿਆ, ਸੋਹਣਾ ਲੱਗਿਆ ਉਪਰਾਲਾ?
ਹਾਂਜੀ।
ਤੇ ਪ੍ਰਾਈਜ਼ ਮਿਲ ਗਿਆ, ਫਿਰ ਇਹਦਾ ਕੀ ਕਰੋਗੇ ਹੁਣ, ਕਿੱਥੇ ਰੱਖੋਗੇ?
ਜੀ, ਘਰੇ ਲਗਾਵਾਂਗੇ ਦੀਵਾਰ।
ਮੰਮੀ ਪਾਪਾ ਵੀ ਨਾਲ ਆਏ ਨੇ?
ਹਾਂਜੀ, ਉਹ।
ਕੀ ਬਾਤ ਹੈ, ਬੱਚੇ ਨੇ ਪ੍ਰਾਈਜ਼ ਜਿੱਤ ਲਿਆ ਜੀ ਇਤਿਹਾਸ ਦਾ, ਸਾਰੇ ਆਨਸਰਸ ਨੇ ਜਿਹੜੇ ਸਹੀ ਦਿੱਤੇ, ਮਾਣ ਮਹਿਸੂਸ ਹੁੰਦਾ ਹੈ?
ਹਾਂਜੀ ਹਾਂਜੀ ਜ਼ਰੂਰ ਜੀ।
ਕਿਵੇਂ ਫਿਰ ਇਹ ਦਿੰਦੇ ਹੋ ਤੁਸੀਂ ਸਿੱਖਿਆ, ਆਪ ਦਿੰਦੇ ਹੋ ਜਾਂ ਸਕੂਲ ਦੇ ਵਿੱਚ ਹੀ?
ਨਹੀਂ, ਸਕੂਲ 'ਚ ਵੀ ਹੈ, ਘਰੇ ਵੀ ਇਹਨਾਂ ਨੂੰ ਥੋੜ੍ਹਾ ਬਹੁਤ ਸਿਖਾਈ ਦਾ ਵੀ, ਬਾਕੀ ਸਕੂਲ 'ਚ ਜ਼ਿਆਦਾ ਸਿੱਖਦੇ।
ਤੁਸੀਂ ਖੁਦ, ਇੱਕ ਮਾਂ ਕਹਿੰਦੇ ਸਭ ਤੋਂ ਵੱਡੀ ਟੀਚਰ ਹੁੰਦੀ ਹੈ, ਸਿੱਖ ਇਤਿਹਾਸ ਤੋਂ ਜਾਣੂ ਕਰਵਾਉਂਦੇ ਹੋ।
ਹਾਂਜੀ ਹਾਂਜੀ, ਇਹ ਤਾਂ ਹੈ ਹੀ। ਹਾਂਜੀ, ਬਸ ਥੋੜ੍ਹਾ ਬਹੁਤਾ ਜਿੰਨਾ ਕੁ ਪਤਾ ਹੈ ਆਪਾਂ ਨੂੰ, ਉਨਾ ਕੁ ਕਰ ਦਈਦਾ ਜੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ।
ਸੋ ਤਸਵੀਰਾਂ ਤੁਸੀਂ ਇੱਕ ਵਾਰ ਫੇਰ ਦੇਖੋ, ਇੱਕ ਖੂਬਸੂਰਤ ਉਪਰਾਲਾ ਜਿਹੜਾ ਕੀਤਾ ਗਿਆ ਇਹਨਾਂ ਦੇ ਵੱਲੋਂ। ਟੈਸਟ ਲਿਆ ਜਾਂਦਾ ਔਰ ਫਿਰ ਉਸ ਤੋਂ ਬਾਅਦ ਚੈੱਕ ਹੁੰਦਾ, ਇੱਕ ਸੈਕਸ਼ਨ ਬਣਿਆ ਟੀਚਰਸ ਦਾ, then ਉਸ ਤੋਂ ਬਾਅਦ ਉਹਨਾਂ ਦਾ ਓਰਲ ਟੈਸਟ ਲਿਆ ਜਾਂਦਾ ਵੀ ਕਿਤੇ ਕਿਸੇ ਤੋਂ ਪੁੱਛ ਕੇ ਤਾਂ ਨਹੀਂ ਭਰ ਦਿੱਤਾ ਫਾਰਮ, ਕਿਸੇ ਤੋਂ ਚੀਟਿੰਗ ਤਾਂ ਨਹੀਂ ਕਰ ਲਈ ਬੱਚੇ ਨੇ। ਜਦੋਂ ਇੱਥੋਂ ਬੱਚਾ ਪਾਸ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਸ ਨੂੰ ਪ੍ਰਾਈਜ਼ ਦਿੱਤਾ ਜਾਂਦਾ ਹੈ। ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਉਮਰ ਵਰਗ ਦੇ ਲੋਕਾਂ ਦੇ ਲਈ ਉਹ ਕੁਐਸਚਨਸ ਨੇ ਜਿਹੜੇ ਕੁਐਸਚਨ ਪੇਪਰ ਹੈ ਜਿਹੜਾ ਉਹ ਤਿਆਰ ਕੀਤਾ ਗਿਆ ਹੈ। ਸੋ ਇੱਕ ਚੰਗਾ ਉਪਰਾਲਾ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਹਨਾਂ ਲੋਕਾਂ ਦੇ ਵੱਲੋਂ, ਮੁਕਤਸਰ ਸਾਹਿਬ ਤੋਂ ਆਏ ਲੋਕਾਂ ਦੇ ਵੱਲੋਂ ਕੀਤਾ ਗਿਆ। ਸੋ ਮੈਂ ਪਰਵਿੰਦਰ ਸਿੰਘ, ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਗੁਰਵਿੰਦਰ ਸਿੰਘ ਦੇ ਨਾਲ।